ਜੀ ਵੱਲੋਂ ਬੰਦਾ ਬਣ ਤੇ ਇਸ ਮੌਕੇ ਇਸ ਕਿਤਾਬ ਰਿਲੀਜ਼ ਵੰਡ ਸਮਾਰੋਹ ਮੌਕੇ ਜਿਹੜੇ ਮੇਅਰ ਨੇ ਲੁਧਿਆਣਾ ਦੇ ਆਪ ਦੇ ਇੰਦਰਜੀਤ ਕੌਰ ਜੀ, ਉਹ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਸਰਵਣਬੀਰ ਸਿੰਘ ਜੀ ਨੂੰ ਵੀ ਜਿਨ੍ਹਾਂ ਨੇ ਬੰਦਾ ਬਣ ਕਿਤਾਬ ਦੇ ਵਿੱਚ ਬਹੁਤ ਖੂਬਸੂਰਤ ਹੈਡਿੰਗ ਲਿੱਤੀਆਂ, ਜਿੱਦਾਂ ਕਿ ਪੰਜਾਬ ਸਿਉਂ ਉਹਨਾਂ ਨੇ ਇੱਕ ਵਿੱਚ ਕਿੱਸਾ ਜਾਂ ਇੱਕ ਚੈਪਟਰ ਅਧਿਆਇ ਲਿਖਿਆ ਉਹਦਾ। ਸੋ ਇਸ ਤਰ੍ਹਾਂ ਦੇ ਉਹਨਾਂ ਨੇ ਬਹੁਤ ਸੋਹਣੇ ਸੋਹਣੇ ਅਧਿਆਏ ਦਿੱਤੇ ਨੇ ਔਰ ਆਪਣੇ ਮਨ ਦੇ ਵਲਵਲੇ ਔਰ ਪੰਜਾਬੀਅਤ ਨੂੰ ਲੈ ਕੇ ਖਾਸ ਤੌਰ 'ਤੇ ਜੋ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਉੱਠ ਰਹੇ ਸੀ, ਉਹਨਾਂ ਨੇ ਇਹਦੇ ਵਿੱਚ ਲਿਖੇ ਹੈ, ਦਰਸਾਏ ਆ ਔਰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਉਹਨਾਂ ਨੂੰ ਕਿ ਵੀ ਉਹ ਖਾਲੀ ਜੋ ਉਹਨਾਂ ਦੇ ਵਿਚਾਰ ਨੇ ਉਹਨਾਂ ਨੂੰ ਜ਼ਬਾਨੀ ਨਹੀਂ ਰੱਖਿਆ, ਬਟ ਇੱਕ ਲਿਖਤੀ ਰੂਪ ਦੇ ਲਿਖ ਕੇ ਦਿੱਤਾ ਹੈ ਵੀ ਤਾਂ ਕਿ ਇਹ ਜਿਹੜੀ ਵਿਚਾਰਾਂ ਦੀ ਸਾਂਝ ਹੈ ਇਹ ਸਭ ਤੱਕ ਪਾਈ ਜਾ ਸਕੇ ਔਰ ਆਸ ਕਰਦੇ ਹਾਂ ਕਿ ਵੀ ਅਜਿਹੇ ਹੋਰ ਵੀ ਨਾਵਲ ਜਾਂ ਹੋਰ ਵੀ ਕਿਤਾਬਾਂ ਉਹ ਲਿਖਦੇ ਰਹਿਣਗੇ। ਧੰਨਵਾਦ ਜੀ।
ਇਸ ਵਕਤ ਸਾਡੇ ਨਾਲ ਮੌਜੂਦ ਨੇ ਕਿਤਾਬ ਬੰਦਾ ਬਣ ਦੇ ਲੇਖਕ ਸਰਵਣਬੀਰ ਸਿੰਘ ਜੀ ਤੇ ਉਹਨਾਂ ਨਾਲ ਜਿਹੜੀਆਂ ਸ਼ਖਸੀਅਤਾਂ ਨੇ ਜੋ ਕਿ ਮੰਚ ਤੇ ਮੌਜੂਦ ਸਨ, ਉਹ ਵੀ ਮੌਜੂਦ ਆ। ਪਰ ਪਹਿਲਾਂ ਅਸੀਂ ਲੇਖਕ ਜੀ ਨਾਲ ਗੱਲ ਕਰਦੇ ਹਾਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਮੇਰੇ ਵਾਸਤੇ ਬੜਾ ਸੁਭਾਗ ਸਮਾਂ ਹੈ। ਕਿਸੇ ਵੀ ਲੇਖਕ ਦਾ ਸਭ ਤੋਂ ਪਹਿਲਾਂ ਟੀਚਾ ਹੁੰਦਾ ਵੀ ਉਹ ਆਪਣੀ ਲਿਖਤ ਬਾਰੇ ਕਮ ਸੇ ਕਮ ਆਪਣੇ ਪਾਠਕਾਂ ਨੂੰ ਜਾਣੂ ਕਰਵਾ ਸਕੇ ਵੀ ਉਹ ਕੀ ਸੋਚਦਾ, ਕੀ ਮਹਿਸੂਸ ਕਰਦਾ। ਅਤੇ ਇਹ ਮੇਰੀ ਪਲੇਠੀ ਕਿਤਾਬ ਚੇਤਨਾ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਹੋਈ ਹੈ ਅਤੇ ਅੱਜ ਉਹਦੀ ਘੁੰਡ ਚੁਕਾਈ ਸੀ ਅਤੇ ਇਹਦੇ ਵਿੱਚ ਜ਼ਫਰ ਸਾਹਿਬ, ਡਾਕਟਰ ਪੰਧੇਰ ਜੀ, ਡਾਕਟਰ ਭਮਰਾ ਜੀ, ਮੈਡਮ ਕੋਚਰ ਜੀ, ਉਹਨਾਂ ਦਾ ਆਉਣਾ, ਕਿਤਾਬ ਨੂੰ ਪੜ੍ਹ ਕੇ ਆਉਣਾ, ਇਹ ਮੇਰੇ ਵਾਸਤੇ ਮਾਣ ਵਾਲੀ ਗੱਲ ਹੈ, ਕਿਉਂਕਿ ਮੈਨੂੰ ਇਸ ਗੱਲ ਦੀ ਉਮੀਦ ਨਹੀਂ ਸੀ ਵੀ ਮੇਰਾ ਇਹ ਪਲੇਠਾ ਕਦਮ ਇੰਨਾ ਪਸੰਦ ਆਊਗਾ। ਖਾਸ ਕਰ ਜਦੋਂ ਕੋਈ ਵਿਦਵਾਨ, ਕੋਈ ਉੱਚੀ ਸ਼ਖਸੀਅਤ ਚੰਗਾ ਕਹਿੰਦੇ ਆ ਤੇ ਉਦੋਂ ਲੱਗਦਾ ਵੀ ਸ਼ਾਇਦ ਹੋ ਸਕਦਾ ਸ਼ਾਇਦ ਕੋਈ ਚੰਗਾ ਕੰਮ ਹੋ ਗਿਆ ਹੋਵੇ। ਸੋਚ ਕੇ ਤੇ ਬੰਦਾ ਬੜਾ ਕੁਛ ਕਰਦਾ, ਪਰ ਕਈ ਵਾਰੀ ਕੀ ਹੁੰਦਾ, ਚੰਗਾ ਸੋਚ ਕੇ ਕਰੀਦਾ ਤੇ ਉਹਦੇ ਨਤੀਜੇ ਕੁਛ ਹੋਰ ਨਿਕਲ ਆਉਂਦੇ ਆ। ਤੇ ਇਹ ਵਾਹਵਾ ਸੋਚ ਕੇ ਮੈਂ ਤੇ ਨਹੀਂ, ਬਿਲਕੁਲ ਨਹੀਂ ਕੀਤਾ ਸੀ। ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਆ ਕਿ ਪਾਠਕਾਂ ਨੂੰ ਇਹ ਕਿਤਾਬ ਪਸੰਦ ਆਈ ਹੈ ਤੇ ਉਮੀਦ ਕਰਦਾ ਕਿ ਵੱਧ ਤੋਂ ਵੱਧ ਲੋਕ ਹੋਰ ਵੀ ਕਿਤਾਬਾਂ ਨਾਲ ਜੁੜਨ। ਕਿਤਾਬਾਂ ਤਾਂ ਨਿੱਤ ਨਵੀਆਂ ਲਿਖੀਆਂ ਜਾਂਦੀਆਂ, ਪਰ ਵੱਡਾ ਦੁਖਾਂਤ ਤਾਂ ਪੜ੍ਹੀਆਂ ਘੱਟ ਜਾਂਦੀਆਂ ਵਾ। ਤੇ ਮੇਰੀ ਪਾਠਕਾਂ ਨੂੰ ਇੱਕੋ ਉਮੀਦ ਆ, ਇੱਕੋ ਅਪੀਲ ਆ ਵੀ ਵੱਧ ਤੋਂ ਵੱਧ ਕਿਤਾਬਾਂ ਪੜ੍ਹਿਆ ਕਰੋ। ਕਿਤਾਬਾਂ 'ਚੋਂ ਬਹੁਤ ਕੁਛ ਮਿਲਦਾ। ਜੇ ਮੈਂ ਇੱਕ ਮਾਮੂਲੀ ਬੰਦਾ ਕਿਤਾਬਾਂ ਪੜ੍ਹ ਕੇ ਕਿਤਾਬ ਲਿਖ ਸਕਦਾ ਤੇ ਤੁਸੀਂ ਵੀ ਬਹੁਤ ਕੁਛ ਕਰ ਸਕਦੇ ਹੋ। ਕਿਤਾਬਾਂ ਪੜ੍ਹੋ, ਪੰਜਾਬੀ ਸਾਹਿਤ ਨਾਲ ਜੁੜੋ। ਸਾਹਿਤ ਚਾਹੇ ਕੋਈ ਵੀ ਹੋਵੇ, ਚਾਹੇ ਪੰਜਾਬੀ ਹੈ ਚਾਹੇ ਕੋਈ ਵੀ ਆ, ਕਿਤਾਬਾਂ ਨਾਲ ਜੁੜਨਾ ਬਹੁਤ ਵੱਡੀ ਗੱਲ ਆ। ਕਿਤਾਬਾਂ ਨਾਲ ਜੁੜਨਾ ਚਾਹੀਦਾ।
ਮੁੱਖ ਤੌਰ ਤੇ ਤੁਸੀਂ ਇਹਦੇ 'ਚ ਦੱਸਣ ਦੀ ਕੋਸ਼ਿਸ਼ ਕੀ ਕੀਤੀ, ਕਿਹੜੇ ਕਿਹੜੇ ਵਿਸ਼ੇ ਤੁਸੀਂ ਇਹਦੇ 'ਚ ਦਰਜ ਕੀਤੇ ਨੇ?
ਇਹਦੇ 'ਚ ਮੁੱਖ ਸੋਚ ਕੇ ਕੁਛ ਵੀ ਕੋਈ ਇੱਕ ਨਹੀਂ ਟਾਰਗੇਟ ਨਹੀਂ ਕੀਤਾ ਸੀ ਇਸ ਚੀਜ਼ 'ਤੇ ਲਿਖਣਾ ਵਾ। ਮੈਂ ਲਿਖਦਾ ਪਿਛਲੇ 7 ਸਾਲ ਤੋਂ, ਮਤਲਬ ਕਿਤਾਬ ਬਾਰੇ ਲਿਖਦਾ ਆ ਰਿਹਾ ਸੀ, ਕੰਮ ਚੱਲਦਾ ਆ ਰਿਹਾ ਸੀ, ਪਰ ਇਹ 'ਚ ਤਕਰੀਬਨ ਹਰ ਵਿਸ਼ੇ ਦੀ ਗੱਲ ਕੀਤੀ ਆ, ਚਾਹੇ ਉਹ ਪੰਜਾਬ ਦੀ ਗੱਲ ਹੋਵੇ, ਚਾਹੇ ਉਹ ਪੰਜਾਬੀ ਬੋਲੀ ਦੀ ਗੱਲ ਹੋਵੇ, ਚਾਹੇ ਉਹ ਸਾਡੇ ਤਕਰੀਬਨ ਅੱਜ ਸਭ ਤੋਂ ਵੱਡਾ ਦੁਖਾਂਤ ਹੈ ਵੀ ਸਾਡੇ ਕਿਰਦਾਰ ਵੇਖਣ ਨੂੰ ਕੁਛ ਹੋ ਰਿਹਾ ਤੇ ਅੰਦਰ ਕੁਛ ਹੋਰ ਹੁੰਦਾ। ਤੇ ਮੈਂ ਕਿਰਦਾਰ ਬਾਰੇ ਬਹੁਤ ਵੱਡੀ ਇੱਕ ਸਟਾਰਟਿੰਗ ਜਿਹੜੀ ਪਹਿਲੀ ਕਵਿਤਾ ਉਹ ਕਿਰਦਾਰ ਬਾਰੇ ਲਿਖੀ ਆ। ਉਹ ਮੈਂ ਜੋ ਵੀ ਕੁਛ ਕੀਤਾ ਵਾ, ਜੋ ਕੁਛ ਲਿਖਿਆ, ਮੈਂ ਆਪਣੇ ਆਪ ਨੂੰ ਨਸੀਹਤ ਦੇਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਕਿਸੇ ਨੂੰ ਇਹ ਗੱਲ ਕਹੀ ਵੀ ਤੂੰ ਇੱਦਾਂ ਦਾ ਬਣ ਜਾਂ ਤੂੰ ਆਹ ਕਰਕੇ ਦਿਖਾ। ਤੇ ਇੱਕ ਮੇਰਾ ਦੋਸਤ ਕਾਉਂਸਲਰ ਸੀ ਤੇ ਮੈਂ ਉਹਨਾਂ ਨੂੰ ਕਿਤਾਬ ਦੇ ਕੇ ਆਇਆ। ਉਹਨਾਂ ਮੈਨੂੰ ਇਹ ਗੱਲ ਕਹੀ, ਕਹਿੰਦੇ ਯਾਰ ਮੈਨੂੰ ਨਾ ਇੱਕ ਚੀਜ਼ ਚੰਗੀ ਨਹੀਂ ਲੱਗੀ। ਉਹਨਾਂ ਆਲੋਚਨਾ ਕੀਤੀ। ਮੈਂ ਕਿਹਾ ਜੀ ਕਿਹੜੀ? ਕਹਿੰਦੇ ਯਾਰ ਹਰ ਗੱਲ ਨਾ ਤੂੰ ਰੱਬ ਦੇ ਨਾਲ ਜੋੜੀ ਆ, ਤੇ ਜੇ ਰੱਬ ਸਭ ਕੁਛ ਹੈ ਤੇ ਲੋਕ ਗਰੀਬ ਕਿਉਂ? ਖੈਰ ਮੈਨੂੰ ਉਹਦੇ ਸਵਾਲ ਦਾ ਜਵਾਬ ਤੇ ਨਹੀਂ ਮੈਂ ਉਹਨੂੰ ਦਿੱਤਾ ਵੀ ਲੋਕ ਗਰੀਬ ਕਿਉਂ ਆ ਜਾਂ ਲੋਕ ਤੰਗ ਕਿਉਂ, ਪਰ ਮੈਨੂੰ ਇਹ ਚੰਗਾ ਲੱਗਿਆ ਵੀ ਉਹਨੇ ਮੇਰਾ ਫਾਲਟ ਇਹ ਕੱਢਿਆ ਵੀ ਮੇਰੀ ਕਵਿਤਾ ਦੀਆਂ ਜਾਂ ਮੇਰੀ ਜਿਹੜੀ ਲਿਖਣੀ ਆ ਉਹ ਰੱਬ ਨਾਲ, ਰੱਬ ਨੂੰ ਸੰਬੋਧਨ ਹੈ ਜਾਂ ਰੱਬ ਦੇ ਅੱਗੇ ਮਤਲਬ ਅਰਜ਼ ਆ, ਤੇ ਇਹ ਮੈਨੂੰ ਖੁਸ਼ੀ ਮਹਿਸੂਸ ਹੋਈ। ਉਹਨਾਂ ਸ਼ਾਇਦ ਆਲੋਚਨਾ ਕੀਤੀ ਸੀ।
ਤੁਸੀਂ ਕੀ ਕਹਿਣਾ ਚਾਹੁੰਦੇ?
ਬੰਦਾ ਬਣ ਜਿਹੜੀ ਪੁਸਤਕ ਸਾਡੇ ਅੱਜ ਇੱਥੇ ਪੰਜਾਬੀ ਭਵਨ 'ਚ ਲੋਕ ਅਰਪਣ ਹੋਈ ਹੈ, ਉਹਦੇ 'ਚ ਮੈਂ ਪਹਿਲਾਂ ਉੱਥੇ ਵੀ ਗੱਲ ਕੀਤੀ ਹੈ ਕਿ ਇਹ ਪੁਸਤਕ ਸਾਨੂੰ ਸੰਵੇਦਨਾ ਸਾਡੀ ਹੋਰ ਗਹਿਰੀ ਤੇ ਤਿੱਖੀ ਕਰਨ ਲਈ ਯੋਗਦਾਨ ਪਾਉਂਦੀ ਹੈ। ਇਸ ਤਰ੍ਹਾਂ ਦੀਆਂ ਕਵਿਤਾਵਾਂ ਵਾਲੀ ਜਿਹੜੀ ਕਿਤਾਬ ਆ, ਸਾਨੂੰ ਇਸ ਕਰਕੇ ਹੋਰ ਚੰਗੀ ਲੱਗੀ ਕਿ ਇਹ ਸਰਵਣਬੀਰ ਹੋਣੀ ਭਾਵੇਂ ਪਹਿਲੀ ਪੁਸਤਕ ਲੈ ਕੇ ਸਾਡੇ ਪੰਜਾਬੀ ਭਵਨ ਦੇ ਵਿਹੜੇ ਆਏ ਆ, ਅਸੀਂ ਇਹਨਾਂ ਨੂੰ ਜੀ ਆਇਆਂ ਕੀਤਾ ਕਿਹਾ, ਪਰ ਇਹਨਾਂ ਦੀ ਪੁਸਤਕ ਦੇ ਵਿੱਚ ਜਿਹੜਾ ਅਸੀਂ ਰਵਾਇਤੀ ਕਿਸਮ ਦਾ ਲਿਖਦੇ ਹਾਂ ਉਹਦੇ ਨਾਲੋਂ ਵੱਖਰਾ ਹਟ ਕੇ ਗੰਭੀਰ ਕਿਸਮ ਦੀਆਂ ਉਹ ਗੱਲਾਂ ਜਿਹੜੀਆਂ ਸਾਨੂੰ ਅੰਦਰੋਂ ਟੁੰਬਦੀਆਂ ਨੇ। ਇਹਨਾਂ ਦੇ ਵਰਤੇ ਹੋਏ ਸ਼ਬਦ ਭਾਵੇਂ ਸਾਦੇ ਨੇ, ਸਧਾਰਨ ਨੇ, ਪਰ ਉਹਨਾਂ ਦੇ ਇੱਕ ਦੂਜੇ ਸ਼ਬਦ ਨਾਲ ਜੁੜ ਕੇ ਜਿਹੜੇ ਅਰਥ ਬਣਦੇ ਆ ਉਹ ਬੜੇ ਮਹੱਤਵਪੂਰਨ ਨੇ। ਤੁਸੀਂ ਟਾਈਟਲ ਬੰਦਾ ਬਣ ਨੂੰ ਹੀ ਲੈ ਲਓ, ਇਹ ਦੇਖਣ ਨੂੰ ਸੌਖੇ ਤੇ ਸਧਾਰਨ ਸ਼ਬਦ ਲੱਗਦੇ ਆ, ਪਰ ਬੰਦਾ ਬਣਨਾ, ਅਸੀਂ ਸ਼ੁਰੂ ਤੋਂ ਜਦੋਂ ਦੇ ਪੈਦਾ ਹੋਏ ਹਾਂ ਬੰਦੇ ਬੰਦੇ ਹੀ ਬਣਦੇ ਆ ਰਹੇ ਆ, ਪਰ ਹਾਲੇ ਤੱਕ ਕਮੀ ਹੈਗੀ ਆ ਤੇ ਕਮੀ ਸ਼ਾਇਦ ਰਹਿਣੀ ਵੀ ਆ, ਪਰ ਸਾਨੂੰ ਸਾਰਿਆਂ ਨੂੰ ਯਤਨ ਕਰਨਾ ਚਾਹੀਦਾ ਕਿ ਅਸੀਂ ਬੰਦੇ ਵਧੀਆ ਬੰਦੇ ਬਣੀਏ।
ਤੁਸੀਂ ਕੀ ਕਹਿਣਾ ਚਾਹੁੰਦੇ?
ਜੇ ਮੈਨੂੰ ਯਾਦ ਆ ਜੇ ਤਾਂ ਮੇਰੀਆਂ ਸਤਰਾਂ ਨੇ ਸਮੇਂ ਦੀ ਵੰਗਾਰ, ਆਪਣੇ ਆਪ 'ਤੇ ਕੇਵਲ ਬੇਅਰਥੇ ਸ਼ਬਦਾਂ ਦਾ ਮਖੌਟਾ ਚਾੜ੍ਹ ਨਿਰਾ ਕਲਮੀ ਸਾਹਿਤ ਰਚਣ ਵਿੱਚ ਮੈਂ ਯਕੀਨ ਨਹੀਂ ਰੱਖਦੀ। ਮੈਂ ਤਾਂ ਹਰ ਸ਼ਾਇਰ ਦੀ ਘਰ ਫੂਕ ਤਮਾਸ਼ਾ ਦੇਖਣ ਦੀ ਹੋਣੀ ਤੋਂ ਉਪਜੇ ਨਿੱਜ ਤੋਂ ਪਰ ਤੱਕ ਦਾ ਸੰਤਾਪ ਭੋਗਦਿਆਂ ਕਹੀ ਗੱਲ ਦੀ ਤਾਈਦ ਕਰਦੀ ਹਾਂ। ਸੋ ਇਸ ਤਰ੍ਹਾਂ ਦੀ ਗੱਲ ਹੈ ਕਿ ਸਰਵਣਬੀਰ ਹੋਰਾਂ ਦੀ ਜਿਹੜੀ ਇਹ ਕਿਤਾਬ ਹੈ, ਇੱਕ ਨਵਾਂ ਅਧਿਆਇ ਸ਼ੁਰੂ ਕੀਤਾ ਇਹਨਾਂ ਨੇ। ਮੈਨੂੰ ਐਂ ਲੱਗਦਾ ਨਵੀਂ ਪੀੜ੍ਹੀ ਨੂੰ ਇੱਕ ਨਵਾਂ ਸੁਨੇਹਾ ਹੈ ਅਤੇ ਸਾਨੂੰ ਬਹੁਤ ਸਾਰੀ ਮਤਲਬ ਇੱਕ ਤਰ੍ਹਾਂ ਦੀ ਐਨਰਜੀ ਅਤੇ ਨਵੀਂ ਗੱਲ ਸੁਣਨ ਦਾ ਮੌਕਾ ਮਿਲਿਆ। ਪੰਜਾਬੀ ਸਾਹਿਤ ਅਕੈਡਮੀ ਦੇ ਵਿਹੜੇ ਵਿੱਚ ਇਸ ਤਰ੍ਹਾਂ ਦਾ ਇਸ ਢੰਗ ਨਾਲ ਪ੍ਰੋਗਰਾਮ ਹੋਣਾ ਨਰਿੰਦਰ ਜੀ ਦੇ ਸਹਿਯੋਗ ਨਾਲ ਬਹੁਤ ਵੱਡੀ ਪ੍ਰਾਪਤੀ ਹੈ ਸਾਡੀ ਸਾਰਿਆਂ ਦੀ, ਪੰਜਾਬੀਆਂ ਦੀ ਇੱਕ ਤਰ੍ਹਾਂ ਦੀ। ਧੰਨਵਾਦ।
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਸਭ ਤੋਂ ਪਹਿਲੇ ਤੇ ਸਰਵਣਬੀਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਜਿਨ੍ਹਾਂ ਦੇ ਪਲੇਠਾ ਕਾਵਿ ਸੰਗ੍ਰਹਿ ਬੰਦਾ ਬਣ ਜਿਹੜਾ ਹੈ ਉਹ ਅੱਜ ਲੋਕ ਅਰਪਣ ਹੋਇਆ। ਔਰ ਮੈਂ ਤੇ ਉਹਦੇ ਕਹਿੰਦੇ ਹਾਂ ਕਿ ਜਿਹੜਾ ਇਹਦਾ ਹੈਡਿੰਗ ਹੈ, ਜਿਹਨੂੰ ਆਪਾਂ ਉਨਵਾਨ ਕਹਿੰਦੇ ਹਾਂ, ਜਿਹਨੂੰ ਆਪਾਂ ਸਿਰਲੇਖ ਕਹਿੰਦੇ ਹਾਂ, ਉਹ ਬੜਾ ਵਿਸ਼ਾਲ ਹੈ, ਬੜਾ ਵਸੀਹ ਹੈ ਉਹਦਾ ਘੇਰਾ, ਕਿਉਂਕਿ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਬੰਦਾ ਬਣੀਏ, ਕਿਉਂਕਿ ਅਸੀਂ ਹੋਰ ਸਭ ਕੁਛ ਹੈਗੇ ਹਾਂ ਪਰ ਬੰਦੇ ਨਹੀਂ ਬਣੇ, ਕਿਉਂਕਿ ਸਾਡੇ ਵਿੱਚ ਅੱਜ ਨੈਤਿਕ ਕਦਰਾਂ ਕੀਮਤਾਂ ਦਾ ਬੁਰੀ ਤਰ੍ਹਾਂ ਉਹਦੇ 'ਚ ਨਿਗਾਰ ਆ ਰਿਹਾ। ਅਸੀਂ ਆਪਣੇ ਜਿਹੜੇ ਮਕਸਦ ਤੋਂ ਦੂਰ ਹੁੰਦੇ ਜਾ ਰਹੇ ਹਾਂ, ਆਪਣੇ ਵਿੱਚ ਮੈਂ ਹਉਮੈ ਜਿਹੜੀ ਹੈ ਉਹ ਜ਼ਿਆਦਾ ਬਣ ਗਈ ਹੈ। ਔਰ ਜਿਹੜਾ ਚਾਹੁੰਦੇ ਕਿ ਗੁਰਬਾਣੀ ਵਿੱਚ ਹੈਗਾ ਕਿ ਮਾਨਸ ਕੀ ਜਾਤ ਸਭੈ ਏਕੋ ਪਹਿਚਾਨੋ, ਉਹਦੇ ਵਿੱਚ ਹੈ ਕਿ ਅਸੀਂ ਸਾਰੇ ਇੱਕ ਹਾਂ, ਤਾਂ ਫਿਰ ਵੀ ਅਮੀਰੀ ਗਰੀਬੀ ਦਾ ਪਾੜਾ ਹੈ, ਜਾਤਾਂ ਪਾਤਾਂ ਦੇ ਬੰਧਨ ਹਨ, ਊਚ ਨੀਚ ਅਜੇ ਵੀ ਹੈ। ਸੋ ਜਦੋਂ ਬੰਦਾ ਬਣ ਜਾਏਗਾ ਨਾ, ਇਹ ਜਿਹੜੇ ਸਾਰੇ ਵਖਰੇਵੇਂ ਨੇ ਉਹ ਖਤਮ ਹੋ ਜਾਣਗੇ। ਔਰ ਇਹਦੇ ਵਿੱਚ ਤਕਰੀਬਨ ਬਹੁਤ ਸਾਰੇ ਵਿਸ਼ੇ ਇਹੋ ਜਿਹੇ ਨੇ ਜਿਹੜੇ ਕਿ ਸਾਡੇ ਲਈ ਰਾਹ ਦਸੇਰਾ ਬਣਦੇ ਨੇ, ਤੇ ਅਸੀਂ ਚਾਨਣ ਦੇ ਪੰਧ ਬਣੀਏ, ਇਹ ਕਵਿਤਾਵਾਂ ਜਿਹੜੀਆਂ ਨੇ ਪੜ੍ਹੀਏ ਔਰ ਬਹੁਤ ਅੱਛੀਆਂ ਨੇ, ਕਿਉਂਕਿ ਇਹਨਾਂ ਨੇ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਹੈ, ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਹੈ, ਪੰਜਾਬੀ ਸਾਹਿਤ ਦੀ ਗੱਲ ਕੀਤੀ ਹੈ, ਚੰਗਿਆਈ ਤੇ ਬੁਰਿਆਈ ਦੀ ਗੱਲ ਕੀਤੀ ਹੈ, ਔਰ ਨੋ ਥਾਈ ਸੈਲਫ, ਆਪਣੇ ਆਪ ਨੂੰ ਪਛਾਣਨ ਦੀ ਗੱਲ ਕੀਤੀ ਹੈ ਕਿ ਜਦੋਂ ਅਸੀਂ ਆਪਣੇ ਆਪ ਨੂੰ ਪਛਾਣ ਲਿਆ ਤਾਂ ਸਾਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ, ਕਿਉਂਕਿ ਇੱਕ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਹ ਕੰਮ ਤੇਰੇ ਲਈ ਗਲਤ ਹੈ। ਬਸ ਅਸੀਂ ਉਹ ਆਵਾਜ਼ ਨਹੀਂ ਸੁਣਦੇ, ਆਪਾਂ ਵਧੀਆ ਬਣੀਏ, ਵਧੀਆ ਬੰਦੇ ਬਣ ਕੇ ਸਮਾਜ ਵਿੱਚ ਵਿਚਰੀਏ, ਇੱਕ ਅੱਛੇ ਨਾਗਰਿਕ ਬਣੀਏ। ਬਹੁਤ ਬਹੁਤ ਇਹਨਾਂ ਨੂੰ ਵਧਾਈਆਂ।
ਹਾਂਜੀ ਜ਼ਫਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਬਾਈਕ ਕਰਨੀ ਕਰਨਾ ਹੋਊ।
ਅੱਜ ਸਰਵਣਬੀਰ ਦੀ ਕਿਤਾਬ ਬੰਦਾ ਬਣ ਲੋਕ ਅਰਪਿਤ ਹੋਈ। ਇਹਦੇ ਦੌਰਾਨ ਮੇਰੇ ਧਿਆਨ 'ਚ ਆ ਰਿਹਾ ਸੀ ਕਿ ਪਸ਼ੂਆਂ ਨੂੰ ਨਹੀਂ ਕਹਿਣਾ ਪੈਂਦਾ ਕਿ ਪਸ਼ੂ ਬਣੋ, ਪੰਛੀਆਂ ਨੂੰ ਨਹੀਂ ਕਹਿਣਾ ਪੈਂਦਾ ਪੰਛੀ ਬਣੋ, ਬੰਦਿਆਂ ਨੂੰ ਹੀ ਕਹਿਣਾ ਪੈਂਦਾ ਬੰਦੇ ਬਣੋ। ਤੇ ਸ਼ਾਇਦ ਬੰਦੇ ਬਣਨ ਦੀ ਪ੍ਰਕਿਰਿਆ 'ਚ ਅਸੀਂ ਥੋੜ੍ਹੇ ਪਛੜੇ ਹੋਏ ਵੀ ਹਾਂ, ਕਿਉਂਕਿ ਪੰਜਾਬ ਦੀ ਉਹ ਧਰਤੀ ਆ ਜਿਹੜੀ ਦੁਨੀਆ ਦੀਆਂ ਸਭ ਤੋਂ ਉਪਜਾਊ ਧਰਤੀਆਂ 'ਚੋਂ ਆ, ਜਿਹਦੇ ਚੱਪੇ ਚੱਪੇ 'ਤੇ ਕੁਛ ਨਾ ਕੁਛ ਉਪਜਦਾ। ਸਾਡੇ ਉਹ ਮੌਸਮ ਨੇ ਜਿੱਥੇ 12 ਮਹੀਨੇ 30 ਦਿਨ 24 ਘੰਟੇ ਕੰਮ ਹੋ ਸਕਦਾ, ਤੇ ਦੁਨੀਆ 'ਚ ਇਹੋ ਜਿਹੀਆਂ ਧਰਤੀਆਂ ਵੀ ਨੇ ਜਿਹੜੀਆਂ ਉਪਜਾਊ ਨਹੀਂ, ਜਿੱਥੇ ਮੌਸਮ ਇਹੋ ਜਿਹਾ ਸਦਾ ਕੰਮ ਨਹੀਂ ਹੋ ਸਕਦਾ। ਤੇ ਪੰਜਾਬ ਦੇ ਲੋਕ ਬੜੇ ਟੈਕਨੋਲੋਜੀ ਸੈਵੀ ਵੀ ਬਹੁਤ ਨੇ, ਪੰਜਾਬ ਦੇ ਲੋਕ ਤਰੱਕੀ ਯਾਫਤਾ ਵੀ ਬਹੁਤ ਨੇ, ਸਾਡੇ ਕੋਲ ਪਰੰਪਰਾ ਵੀ ਬੜੀ ਵਿਸ਼ਾਲ ਆ। ਇਹਨਾਂ ਸਾਰਿਆਂ ਦੇ ਹੁੰਦਿਆਂ ਸੁੰਦਿਆਂ ਸਾਨੂੰ ਦੁਨੀਆ ਦੇ ਸਭ ਤੋਂ ਖੁਸ਼ਹਾਲ ਲੋਕ ਹੋਣਾ ਚਾਹੀਦਾ ਸੀ, ਪਰ ਅਸੀਂ ਹਾਂ ਨਹੀਂ। ਤੇ ਉਹ ਸਾਨੂੰ ਪੰਜਾਬੀਆਂ ਨੂੰ ਚੈੱਕ ਕਰਨਾ ਚਾਹੀਦਾ ਕਿ ਉਹ ਕਿੱਥੇ ਕਿੱਥੇ ਕਸਰਾਂ ਨੇ ਜਿਹਦੇ ਕਰਕੇ ਸਾਨੂੰ ਦਰ ਦਰ ਭਟਕਣਾ ਪੈਂਦਾ, ਦੂਜੇ ਦੇਸ਼ਾਂ 'ਚ ਪਨਾਹਾਂ ਲੈਣੀਆਂ ਪੈਂਦੀਆਂ, ਦੂਜੇ ਦੇਸ਼ਾਂ 'ਚ ਆਪਣੀ ਤਰੱਕੀ ਲਈ ਉੱਥੇ ਜਾਣਾ ਪੈਂਦਾ, ਤੇ ਉਹਨਾਂ ਦਾ ਜਦ ਜੀਅ ਕਰਦਾ ਸਾਨੂੰ ਪਸ਼ੂਆਂ ਵਾਂਗੂ ਇੱਥੇ ਨੂੰ ਹੱਕ ਦਿੰਦੇ ਨੇ। ਤੇ ਇਹਦੀ ਕਸਰ ਮੈਂ ਇੱਥੇ ਆਪ ਵਿੱਚ ਦੇਖਦਾ ਕਿ ਅਸੀਂ ਜਿੰਨੇ ਵਧੀਆ ਸਾਨੂੰ ਹੋਣੇ ਚਾਹੀਦਾ ਉਨੇ ਅਸੀਂ ਹਾਂ ਨਹੀਂ। ਅਸੀਂ ਬੜ੍ਹਕਾਂ ਜੋ ਮਰਜ਼ੀ ਮਾਰੀ ਜਾਈਏ, ਅਸੀਂ ਸ਼ੇਖੀਆਂ ਜੋ ਮਰਜ਼ੀ ਮਾਰੀ ਜਾਈਏ। ਇਸ ਕਿਤਾਬ ਤੋਂ ਪੰਜਾਬੀਆਂ ਲਈ ਇਹ ਸੁਨੇਹਾ ਹੈ ਕਿ ਅਸੀਂ ਬਿਹਤਰ ਇਨਸਾਨ ਬਣੀਏ। ਬਹੁਤ ਮਿਹਰਬਾਨੀ।
ਜੀ ਸਰ, ਤੁਸੀਂ।
ਅੱਜ ਸਰਵਣਬੀਰ ਦੀ ਪਲੇਠੀ ਕਿਤਾਬ ਜਿਹੜੀ ਬੰਦਾ ਬਣ, ਉਹ ਪੰਜਾਬੀ ਭਵਨ ਦੇ ਵਿੱਚ ਆਗਾਜ਼ ਹੋਇਆ, ਜਿੱਥੇ ਸਰਵਣਬੀਰ ਵਧਾਈ ਦਾ ਪਾਤਰ ਆ, ਕਿਉਂਕਿ ਇਹਨੇ ਹਿੰਦ ਪਾਕਿਸਤਾਨ ਵੰਡ ਤੋਂ ਲੈ ਕੇ ਵਰਤਮਾਨ ਸਮੇਂ ਤੱਕ ਜਿਹੜੀਆਂ ਵੀ ਤਰਾਸਦੀਆਂ ਹੋਈਆਂ ਪੂਰੇ ਮੁਲਕ ਦੇ ਵਿੱਚ, ਸਾਰੇ ਵਿਸ਼ਿਆਂ ਨੂੰ ਛੂਹਿਆ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸ਼ਬਦਾਂ ਦੀ ਬੜੀ ਮਾਲਾ ਪਰੋ ਕੇ ਕੱਲੀ ਕੱਲੀ ਕਵਿਤਾ ਇਹਨੇ ਛਾਪੀ ਆ। ਤੇ ਸਭ ਤੋਂ ਵੱਡੀ ਗੱਲ ਸਾਡੇ ਸਾਰਿਆਂ ਵਾਸਤੇ, ਸਰਵਣਬੀਰ ਵਾਸਤੇ ਵੀ ਮਾਣ ਵਾਲੀ ਗੱਲ ਇਹ ਆ ਕਿ ਪੰਜਾਬੀਆਂ ਦੀ ਸਭ ਤੋਂ ਵੱਡੀ ਜਥੇਬੰਦੀ ਪੰਜਾਬੀ ਸਾਹਿਤ ਅਕਾਦਮੀ, ਇਹਨਾਂ ਦਾ ਆਸ਼ੀਰਵਾਦ ਅੱਜ ਸਰਵਣ ਨੂੰ ਪ੍ਰਾਪਤ ਹੋਇਆ। ਉਹਨਾਂ ਦੀ ਸਮੁੱਚੀ ਟੀਮ ਦੇ ਮੌਜੂਦਗੀ ਦੇ ਵਿੱਚ ਇਹ ਕਿਤਾਬ ਰਿਲੀਜ਼ ਹੋਈ ਆ। ਸਾਡੇ ਪੰਜਾਬੀ ਭਵਨ, ਜਿਹੜਾ ਕਿ ਪੰਜਾਬੀਅਤ ਦਾ ਸਭ ਤੋਂ ਵੱਡਾ ਸਾਰੀ ਦੁਨੀਆ ਦਾ, ਮੈਂ ਸਮਝਦਾ ਇਹ ਸਾਡਾ ਇਹ ਮਦਰਸਾ ਹੀ ਆ, ਜਿੱਥੋਂ ਕਿ ਬਹੁਤ ਸਾਰੇ ਲੇਖਕ ਇੱਥੋਂ ਨਿਕਲ ਕੇ ਗਏ ਆ, ਬੜੇ ਰਾਈਟਰ ਨਿਕਲ ਗਏ ਆ, ਸਾਹਿਤਕਾਰ ਨਿਕਲ ਕੇ ਗਏ ਆ। ਸੋ ਮੈਂ ਸਰਵਣਬੀਰ ਨੂੰ ਵਧਾਈ ਦਿੰਦਾ, ਉੱਥੇ ਪੰਜਾਬੀ ਸਾਹਿਤ ਅਕਾਦਮੀ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਹਾਂਜੀ ਸਰ, ਕੀ ਕਹਿਣਾ?
ਸਰਵਣਬੀਰ ਸਿੰਘ ਹੋਰਾਂ ਦੀ ਇਹ ਜਿਹੜੀ ਕਿਤਾਬ ਹੈ, ਮੇਰੇ ਖਿਆਲ ਦੇ ਮੁਤਾਬਕ ਕਿਤਾਬ ਆਪਣੇ ਆਪ ਵਿੱਚ ਬਲਦਾ ਚਿਰਾਗ ਹੁੰਦੀ ਹੈ ਔਰ ਚਿਰਾਗ ਦਾ ਧਰਮ ਹੈ ਰੌਸ਼ਨੀ ਦੇਣਾ। ਇਹ ਅੱਖਾਂ ਵਾਸਤੇ, ਇਹ ਪੈਰਾਂ ਵਾਸਤੇ, ਇਹ ਸੋਚਾਂ ਵਾਸਤੇ ਰੌਸ਼ਨੀ ਦਿੰਦੀ ਹੈ।
ਤੋ ਜਦੋਂ ਸਹੀ ਅਰਥਾਂ 'ਚ ਇਲਮ ਦੀ ਦੁਨੀਆ ਦੇ ਅੰਦਰ ਪ੍ਰਵੇਸ਼ ਕਰਨਾ ਹੋਵੇ ਤਾਂ ਸਾਨੂੰ ਕਿਤਾਬਾਂ ਦੀਆਂ ਖੂਬਸੂਰਤ ਗਲੀਆਂ ਦੇ ਵਿੱਚੋਂ ਦੀ ਗੁਜ਼ਰਨਾ ਪਵੇਗਾ, ਤਾਂ ਹੀ ਅਸਲ ਦੇ ਅੰਦਰ ਅਸੀਂ ਇਲਮ ਹਾਸਲ ਕਰ ਸਕਾਂਗੇ। ਅੰਮ੍ਰਿਤਾ ਪ੍ਰੀਤਮ ਨੇ ਇੱਕ ਕਿਤਾਬ ਦੇ ਸਿੰਬਲ ਨੂੰ ਵਰਤਿਆ ਬੜੀ ਖੂਬਸੂਰਤੀ ਨਾਲ। ਕਹਿੰਦੇ ਕਿ ਧਰਤੀ ਅਤਿ ਸੁੰਦਰ ਕਿਤਾਬ, ਚੰਨ ਸੂਰਜ ਦੇ ਜਿਲਦ ਵਾਲੀ, ਪਰ ਖੁਦਾਇਆ ਭੁੱਖ, ਨੰਗ, ਸਹਿਮ ਤੇ ਗਰੀਬੀ ਇਹ ਤੇਰੀ ਇਬਾਰਤ ਹਨ ਜਾਂ ਪਰੂਫਾਂ ਦੀਆਂ ਗਲਤੀਆਂ। ਤੋ ਇਸ ਮੇਰੇ ਵੀਰ ਨੇ ਸਾਰੇ ਵਿਸ਼ਿਆਂ ਨੂੰ ਚੰਦ ਵਰਕਿਆਂ ਦੇ ਅੰਦਰ, ਚੰਦ ਔਰਾਕ ਦੇ ਅੰਦਰ ਸਮੇਟ ਕੇ ਸਾਡੇ ਸਾਹਮਣੇ ਐਗਜ਼ਾਮਪਲ ਪੇਸ਼ ਕੀਤੀ ਹੈ ਕਿ ਕਿਤਾਬ ਇਸ ਤਰ੍ਹਾਂ ਲਿਖਣੀ ਚਾਹੀਦੀ ਹੈ ਤੇ ਬੰਦਾ ਇਸ ਤਰ੍ਹਾਂ ਬਣਨਾ ਚਾਹੀਦਾ ਹੈ। Thank you.
ਇਹ ਸਨ ਵੱਖ-ਵੱਖ ਸ਼ਖਸੀਅਤਾਂ ਜਿਨ੍ਹਾਂ ਨੇ ਜੋ ਅੱਜ ਕਿਤਾਬ ਰਿਲੀਜ਼ ਹੋਈ ਹੈ ਬੰਦਾ ਬਣ, ਉਸਦੇ ਜਿਹੜੇ ਲੇਖਕ ਨੇ ਸਰਵਣਬੀਰ ਸਿੰਘ ਜੀ, ਉਹਨਾਂ ਨੂੰ ਵਧਾਈ ਦਿੱਤੀ ਹੈ ਤੇ ਕਿਤਾਬ ਦੇ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਆ। ਅਸੀਂ ਵੀ ਅਦਾਰਾ Desh Duniya ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤਦ ਤੱਕ ਤੁਸੀਂ ਇਜਾਜ਼ਤ ਦਿਓ, ਧੰਨਵਾਦ।